ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜੇਕਰ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਬਾਰੇ ਕੀ ਕੀ ਘਟਨਾਵਾਂ ਵਾਪਰੀਆਂ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ khalsa panth ਸਜਾਇਆ। ਇਹ ਵੀਡੀਓ ਪੰਜਵਾਂ ਵੀਡੀਓ ਹੈ ਤੇ 4 ਵੀਡੀਓ ਪਹਿਲਾਂ ਹੀ ਇਸ YouTube channel ਤੇ ਪੋਸਟ ਕਰ ਦਿੱਤੇ ਗਏ ਨੇ। ਜੋ ਵੀ ਸਾਧ ਸੰਗਤ ਬਾਕੀ 4 ਵੀਡੀਓ ਵੇਖਣਾ ਚਾਹੁੰਦਾ ਹੋਵੇ, ਉਹ ਇਸ ਚੈਨਲ ਤੇ ਜਾ ਕੇ ਬਾਕੀ 4 ਵੀਡੀਓ ਵੇਖ ਸਕਦਾ ਹੈ। ਹੁਣ ਆਪਾਂ ਅੱਗੇ ਦੀ ਸਾਖੀ ਸ਼ੁਰੂ ਕਰਾਂਗੇ। ਰਾਜਿਆਂ ਨੇ ਸੋਚਿਆ ਕਿ ਮੁਗਲ ਹਕੂਮਤ ਨਾਲ ਮਿਲ ਕੇ ਗੁਰੂ ਜੀ ਦੀ ਲਹਿਰ ਨੂੰ ਕੁਚਲਿਆ ਜਾਵੇ, ਜਿਹੜੀ ਸਾਡੀ ਕੌਮ ਤੇ ਧਰਮ ਲਈ ਖਤਰਾ ਹੈ। ਇਸ ਲਈ ਉਹਨਾਂ ਨੇ ਸੂਬਾ ਸਰਹੰਦ ਰਾਹੀਂ ਸੂਬਾ ਦਿੱਲੀ ਕੋਲੋਂ ਮਦਦ ਮੰਗੀ। ਦਿੱਲੀ ਦੇ ਸੂਬੇ ਨੇ ਉਹਨਾਂ ਕੋਲੋਂ ਫੌਜਾਂ ਦਾ ਖਰਚਾ ਲੈ ਕੇ ਦੋ ਜਰਨੈਲਾਂ ਦੀਨਾ ਬੇਗ ਤੇ ਪੈਂਡੇ ਖਾਂ ਨੂੰ 5-5 ਹਜ਼ਾਰ ਜਰਨੈਲਾਂ ਦੇ ਕੇ ਭੇਜਿਆ। ਗੁਰੂ ਸਾਹਿਬ ਨੇ ਵੀ ਖਾਲਸੇ ਨੂੰ ਤਿਆਰੀ ਦਾ ਹੁਕਮ ਦੇ ਦਿੱਤਾ। ਰੋਪੜ ਦੇ ਸਥਾਨ ਤੇ ਇਹਨਾਂ ਦੀ ਗੁਰੂ ਸਾਹਿਬ ਨਾਲ ਲੜਾਈ ਵਿੱਚ ਦੀਨਾ ਬੇਗ ਫੱਟੜ ਹੋ ਕੇ ਭੱਜ ਗਿਆ। ਇਸ ਲੜਾਈ ਤੋਂ ਬਾਅਦ ਗੁਰੂ ਸਾਹਿਬ ਦੀਆਂ ਰਾਜਿਆਂ ਤੇ ਮੁਗਲ ਹਕੂਮਤਾਂ ਨਾਲ ਲੜਾਈਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ, ਨਿਰਮੋਹਗੜ੍ਹ ਦੀ ਜੰਗ, ਚਮਕੌਰ ਦੀ ਪਹਿਲੀ ਲੜਾਈ, ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਵਿੱਚ ਪਹਾੜੀ ਰਾਜਿਆਂ ਤੇ ਸ਼ਾਹੀ ਸੈਨਾ ਨੇ ਹੌਸਲੇ ਪਸਤ ਹੋ ਗਏ। ਆਟੇ ਦੀ ਗਊ ਤੇ ਕੁਰਾਨ ਦੀਆਂ ਕਸਮਾਂ ਖਾ ਕੇ ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ ਕਿ ਕਿਲ੍ਹਾ ਖਾਲੀ ਕਰ ਦਿਓ, ਫੌਜਾਂ ਤੁਹਾਨੂੰ ਲੰਘਣ ਦੇਣਗੀਆਂ ਬਿਨਾਂ ਕਿਸੇ ਖਤਰੇ ਤੋਂ। ਗੁਰੂ ਸਾਹਿਬ ਤੇ ਹੋਰ ਵੀ ਸਿੰਘਾਂ ਦੀ ਹਾਲਤ ਵੇਖੀ ਨਹੀਂ ਜਾ ਰਹੀ ਸੀ, ਕਿਉਂਕਿ 8 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਸੀ। ਮੁਗਲਾਂ ਦੀ 10 ਲੱਖ ਫੌਜ ਨੇ ਕਿਲ੍ਹੇ ਨੂੰ ਘੇਰਾ ਪਾਏ। ਕਿਲ੍ਹੇ ਵਿੱਚ ਰਾਸ਼ਨ ਵੀ ਖਤਮ ਹੋ ਚੁੱਕਾ ਸੀ। ਇਸ ਲਈ ਗੁਰੂ ਜੀ ਨੇ ਮਾਤਾ ਜੀ ਤੇ ਸਿੱਖਾਂ ਦੇ ਕਹਿਣ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਤੇ ਹੋਰ ਅਸਥਾਨਾਂ ਦੀ ਸੇਵਾ ਗੁਰੂ ਬਖਸ਼ ਰਾਏ ਨੂੰ ਸੌਂਪ ਕੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਜ਼ਿੰਦਗੀ ਦਾ ਪਲ ਪਲ ਯਾਦਾਂ ਦੇ ਨਾਲ ਭਰਿਆ ਸੀ। ਬਹੁਤ ਮੁਸ਼ਕਿਲ ਸਮਾਂ ਹੁੰਦਾ ਹੈ ਆਪਣਾ ਘਰ-ਬਾਰ ਛੱਡ ਕੇ ਜਾਣਾ। ਪਤਾ ਨਹੀਂ ਅੱਗੇ ਜਾ ਕੇ ਕੀ ਹੋਣਾ ਹੈ, ਅਗਲਾ ਟਿਕਾਣਾ ਕਿੱਥੇ ਹੋਵੇਗਾ, ਫਿਰ ਇੱਥੇ ਮੁੜ ਆਉਣਾ ਵੀ ਹੈ ਕਿ ਨਹੀਂ, ਕੀ ਹੋਵੇਗਾ ਕੀ ਨਹੀਂ ਸੀ।
ਕੋਈ ਨਹੀਂ ਸੀ ਜਾਣਦਾ। ਗੁਰੂ ਜੀ ਨੇ ਪਹਿਰ ਰਾਤ ਗਈ ਤੋਂ ਅੱਧੀ ਵਹੀਰ ਤੋਰ ਦਿੱਤੀ। ਗੁਰੂ ਜੀ ਨੇ ਅਨੰਦਪੁਰ ਛੱਡਣ ਦੀ ਮਿਤੀ 20 ਤੇ 21 ਦਸੰਬਰ 1704 ਦੀ ਰਾਤ ਮੰਨੀ ਜਾਂਦੀ ਹੈ। ਗੁਰੂ ਜੀ ਨੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਜੀ ਨੂੰ ਵਹੀਰ ਨਾਲ ਤੋਰ ਦਿੱਤਾ। ਮਾਤਾ ਗੁਜਰ ਕੌਰ ਜੀ ਨਾਲ ਜਾਣ ਨੂੰ ਨਾ ਮੰਨੇ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਲਓ। ਵੱਡੇ ਸਾਹਿਬਜ਼ਾਦੇ ਗੁਰੂ ਜੀ ਦੇ ਨਾਲ ਸਨ। ਗੁਰੂ ਜੀ ਦੇ ਨਾਲ 1500 ਸਿੱਖ ਸਨ, ਜੋ ਕਿ ਭੁੱਖ ਨਾਲ ਅੱਧ ਮੋਏ ਹੋਏ ਪਏ ਸਨ। ਬਰਫੀਲੀ ਰਾਤ ਵਿੱਚ ਬੜੀ ਦਲੇਰੀ ਨਾਲ ਗੁਰੂ ਜੀ ਨਾਲ ਜਾ ਰਹੇ ਸਨ। ਅਜੇ ਉਹ ਕੀਰਤਪੁਰ ਸਾਹਿਬ ਹੀ ਪਹੁੰਚੇ ਸਨ ਕਿ ਮੁਗਲਾਂ ਨੇ ਸਾਰੇ ਕਸਮੇ ਵਾਅਦੇ ਛਿੱਕੇ ਤੇ ਟੰਗ ਕੇ ਬੜੀ ਬੇਰਹਿਮੀ ਨਾਲ ਗੁਰੂ ਸਿੱਖਾਂ ਤੇ ਟੁੱਟ ਪਏ। ਬਾਬਾ ਅਜੀਤ ਸਿੰਘ, ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਤੇ ਕੁਝ ਹੋਰ ਸਿੰਘਾਂ ਨੇ ਮੁਗਲਾਂ ਨੂੰ ਇੱਥੇ ਹੀ ਰੋਕਣ ਦਾ ਫੈਸਲਾ ਕਰ ਲਿੱਤਾ ਤਾਂ ਜੋ ਉਹ ਗੁਰੂ ਸਾਹਿਬ ਤੱਕ ਨਾ ਪਹੁੰਚ ਸਕਣ। ਸ਼ਾਹੀ ਟਿੱਬੀ ਸਰਸਾ ਦੇ ਕੰਢੇ ਜਿਸ ਸਿਦਕ ਤੇ ਦਲੇਰੀ ਨਾਲ ਇਹਨਾਂ ਗਿਣਤੀ ਦੇ ਸਿੰਘਾਂ ਨੇ ਮੁਕਾਬਲਾ ਕੀਤਾ, ਉਹ ਬੇਮਿਸਾਲ ਸੀ। ਇੱਥੇ ਭਾਈ ਜੀਵਨ ਸਿੰਘ, ਭਾਈ ਉਦੈ ਸਿੰਘ ਤੇ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ। ਗੋਲੀਆਂ ਤੇ ਤੀਰ ਚੱਲ ਰਹੇ ਸਨ ਤੇ ਗੁਰੂ ਸਾਹਿਬ ਜੀ ਦੇ ਨਿਤਨੇਮ ਦਾ ਟਾਈਮ ਹੋ ਗਿਆ ਸੀ। ਗੁਰੂ ਸਾਹਿਬ ਨਿਤਨੇਮ ਦਾ ਪਾਠ ਤੇ ਫੇਰ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸੀ। ਕੋਟਲਾ ਨਿਹੰਗ ਖਾਨ ਸੰਗਤਾਂ ਰਾਖੀ ਕਰ ਰਿਹਾ ਸੀ। ਭਿਆਨਕਤਾ ਚਰਮ ਸੀਮਾ ਤੱਕ ਪਹੁੰਚ ਚੁੱਕੀ ਸੀ। ਸਰਦੀਆਂ ਦੀਆਂ ਠੰਡੀਆਂ ਰਾਤਾਂ, ਮੀਂਹ ਝੱਖੜ, ਪਿੱਛੇ ਲੱਖਾਂ ਦੀ ਗਿਣਤੀ ਵਿੱਚ ਫੌਜ ਤੇ ਚੜ੍ਹੀ ਹੋਈ ਸਰਸਾ ਨਦੀ, ਜਿਸ ਨੂੰ ਪਾਰ ਕਰਨਾ ਸੀ। ਕਈ ਸਿੰਘ ਡੁੱਬ ਗਏ, ਕਈ ਸ਼ਹੀਦ ਹੋਏ। ਕੁਝ ਕੁ ਸਿੰਘ ਬਰਫੀਲੇ ਪਾਣੀ ਤੋਂ ਬਚ ਕੇ ਪਾਰ ਹੋਏ, ਪਰ ਅਜਿਹੀ ਖੇਰੂੰ ਖੇਰੂੰ ਹੋਏ ਕਿ ਆਪਸ ਵਿੱਚ ਮੇਲ ਨਾ ਹੋ ਸਕਿਆ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਗੰਗੂ ਰਸੋਈਏ ਨਾਲ ਸਰਹੰਦ ਵੱਲ ਚਲੇ ਗਏ। ਭਾਈ ਮਨੀ ਸਿੰਘ ਜੀ ਦੇ ਜਥੇ ਨਾਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਵੱਲ ਹੋ ਗਏ। ਬਹੁਤ ਸਾਰੇ ਕੀਮਤੀ ਗ੍ਰੰਥ ਸਰਸਾ ਦੀ ਭੇਂਟ ਹੋ ਗਏ। ਗੁਰੂ ਸਾਹਿਬ ਆਪਣੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਤੇ ਗਿਣਤੀ ਦੇ ਕੁਝ ਸਿੰਘਾਂ ਨਾਲ ਰੋਪੜ ਦੇ ਪਠਾਣਾਂ ਦਾ ਮੁਕਾਬਲਾ ਕਰਦੇ ਹੋਏ ਚਮਕੌਰ ਦੀ ਗੜ੍ਹੀ ਤੱਕ ਪੁੱਜੇ। ਇਹ ਖਬਰ ਸਰਹੰਦ ਤੱਕ ਪਹੁੰਚ ਗਈ ਤੇ ਨਵਾਬ ਨੇ ਤੁਰੰਤ ਆਪਣੀ ਸੈਨਾ ਚਮਕੌਰ ਸਾਹਿਬ ਵੱਲ ਭੇਜ ਦਿੱਤੀ ਗਈ ਤਾਂ ਕਿ ਰਾਤੋਂ ਰਾਤ ਗੁਰੂ ਸਾਹਿਬ ਨੂੰ ਘੇਰ ਕੇ ਫੜ ਲਿਆ ਜਾਵੇ।
ਗੁਰੂ ਸਾਹਿਬ ਨੇ ਇਸ ਅਚਨਚੇਤ ਹਮਲੇ ਦਾ ਮੁਕਾਬਲਾ ਕਰਨ ਲਈ ਜਿੰਨਾ ਕੁ ਇੰਤਜ਼ਾਮ ਹੋਇਆ ਕਰ ਲਿਆ। ਸਿੱਖਾਂ ਦੇ ਛੋਟੇ-ਛੋਟੇ ਜਥੇ ਬਣਾ ਕੇ ਚਾਰੇ ਪਾਸੇ ਤਾਇਨਾਤ ਕਰ ਦਿੱਤੇ। ਨਵਾਬ ਨੇ ਕਿਹਾ, ਜੇ ਗੁਰੂ ਸਾਹਿਬ ਆਪਣੇ ਸਾਥੀਆਂ ਸਮੇਤ ਪੇਸ਼ ਹੋ ਜਾਣ ਤਾਂ ਅਸੀਂ ਉਹਨਾਂ ਦੀ ਜਾਨ ਬਖਸ਼ ਦੇਵਾਂਗੇ। ਪਰ ਇਸ ਦਾ ਜਵਾਬ ਗੁਰੂ ਸਾਹਿਬ ਨੇ ਤੀਰਾਂ ਨਾਲ ਦਿੱਤਾ। ਉਧਰੋਂ ਵੀ ਗੋਲੀਆਂ ਤੇ ਤੀਰਾਂ ਦੀ ਬੁਛਾਰ ਸ਼ੁਰੂ ਹੋ ਗਈ, ਪਰ ਗੜ੍ਹੀ ਦੀ ਦੀਵਾਰ ਦੇ ਨੇੜੇ ਆਉਣ ਦੀ ਕਿਸੇ ਦੀ ਹਿੰਮਤ ਨਾ ਹੋਈ। ਨਾਹਰ ਖਾਨ ਤੇ ਗੈਰਤ ਖਾਨ ਦੇ ਜਰਨੈਲ ਨੇ ਦੀਵਾਰ ਤੇ ਸਿਰ ਉੱਪਰ ਚੱਕਣ ਦੀ ਹਿੰਮਤ ਕੀਤੀ, ਪਰ ਦੋਵੇਂ ਗੁਰੂ ਜੀ ਦੇ ਤੀਰਾਂ ਨਾਲ ਮਾਰੇ ਗਏ। ਰਾਤ ਪੈ ਗਈ। ਪੋਹ ਦੀ ਕਾਲੀ ਬੋਲੀ ਠੰਡੀ ਰਾਤ, ਬਾਰਿਸ਼ ਵਿੱਚ ਭਿੱਜੇ ਕੱਪੜੇ ਤੇ ਗੜ੍ਹੀ ਦੀ ਕੱਚੀ ਗਿੱਲੀ ਮਿੱਟੀ। ਸਿੰਘਾਂ ਤੇ ਸਾਹਿਬਜ਼ਾਦੇ ਭੁੰਜੇ ਹੀ ਪੈ ਗਏ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਗੁਰੂ ਜੀ ਨਾਲ ਸਵੇਰ ਦੀ ਲੜਾਈ ਦੀ ਵਿਉਂਤ ਬਣਾਉਂਦੇ ਹਨ। ਵਾਹਿਗੁਰੂ ਜੀ, ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਵਾਹਿਗੁਰੂ ਜੀ, ਇਸ ਵੀਡੀਓ ਤੇ ਇਸ ਚੈਨਲ ਨੂੰ ਹੋਰ ਗੁਰਸਿੱਖਾਂ, ਹੋਰ ਲੋਕਾਂ ਨਾਲ ਸ਼ੇਅਰ ਕਰੋ ਤਾਂ ਕਿ ਆਪਣੇ ਗੁਰੂਆਂ ਦੇ ਇਤਿਹਾਸ ਨੂੰ ਆਪਾਂ ਸਭ ਲੋਕਾਂ ਨਾਲ ਸ਼ੇਅਰ ਕਰੀਏ। katha ਸਾਖੀ ਇਤਿਹਾਸ ਦੀਆਂ ਗੱਲਾਂ ਦੱਸਦੇ ਦਾਸ ਤੋਂ ਕੁਝ ਗਲਤੀ ਹੋ ਜਾਵੇ ਤਾਂ ਇਹ ਦਾਸ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦਾ ਹੈ ਤੇ ਦਾਸ ਨੂੰ ਮਾਫੀ ਪ੍ਰਵਾਨ ਕਰਿਓ। ਜੋ ਵੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਪਹਿਲੀ ਵਾਰ ਇਸ YouTube channel ਤੇ ਵੀਡੀਓ ਦੇਖਣ ਆਏ ਨੇ, ਉਹਨਾਂ ਗੁਰਸਿੱਖਾਂ ਸੰਗਤਾਂ ਨੂੰ ਗੁਰੂ ਪਿਆਰੀ ਸੰਗਤ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਵਾਰੀ ਫੇਰ ਆਪਾਂ ਰਲ ਕੇ ਬੋਲਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।